ਆਂਡਾ ਆਪਾਂ ਕਿੱਥੇ ਵੇਚ ਸਕਦੇ ਹਾਂ, ਕਿਹੜੀ ਇਹਦੀ ਮਾਰਕੀਟ ਆ, ਇਹਦੇ ਸੰਬੰਧ ਚ ਆਪਾਂ ਦੋਸਤੋ ਅੱਜ ਆਪਾਂ ਇਹ ਵੀਡੀਓ ਪੂਰੀ ਬਣਾ ਰਹੇ ਹਾਂਗੇ, ਕਿਉਂਕਿ ਬਹੁਤ ਸਾਰੇ ਵੀਰਾਂ ਦੇ ਫੋਨ ਮੈਸੇਜ ਆਉਂਦੇ ਨੇ ਕਿ ਜਿਹੜਾ ਦੇਸੀ ਪੋਲਟਰੀ ਫਾਰਮਿੰਗ ਦਾ ਜਦੋਂ ਆਪਾਂ ਕੰਮ ਕਰਦੇ ਹਾਂ, ਉਦੋਂ ਜਿਹੜਾ ਆਂਡਾ ਸੇਲ ਕਰਨ 'ਚ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਆ। ਤੇ ਆਪਾਂ ਅੱਗੇ ਜਾ ਕੇ ਆਪਾਂ ਨੂੰ ਪਤਾ ਕਿ ਦੋ ਦੋ ਮਹੀਨਿਆਂ ਤੱਕ, ਤਿੰਨ ਮਹੀਨਿਆਂ ਤੱਕ ਜਿਹੜਾ ਆਂਡੇ ਦਾ ਸੀਜ਼ਨ ਵੀ ਚੱਲ ਪੈਣਾ ਗਾ, ਠੀਕ ਹੈ ਨਾ। ਦੋ ਮਹੀਨੇ ਜੂਨ ਤੇ ਜੁਲਾਈ ਥੋੜ੍ਹਾ ਜਿਹਾ ਘੱਟ ਹੁੰਦਾ, ਉਦੋਂ ਬਾਅਦ ਜਿਵੇਂ ਜਿਵੇਂ ਠੰਡ ਹੁੰਦੀ ਆ ਉਵੇਂ ਉਵੇਂ ਜਿਹੜਾ ਆਂਡੇ ਦੀ ਮੰਗ ਵੱਧ ਜਾਂਦੀ ਆ, ਜੇਕਰ ਆਪਾਂ ਦੇਸੀ ਆਂਡੇ ਦੀ ਗੱਲ ਕਰੀਏ। ਸੋ ਅੱਜ ਆਪਾਂ ਇਸੇ ਵਿਸ਼ੇ ਤੇ ਤੁਹਾਡੇ ਨਾਲ ਵੀਡੀਓ ਬਣਾ ਰਹੇ ਹਾਂਗੇ। ਵੀਡੀਓ ਦੇ ਅੰਤ ਤੱਕ ਜਰੂਰ ਬਣੇ ਰਹੋ ਤਾਂ ਕਿ ਤੁਸੀਂ ਕੱਲੀ ਕੱਲੀ ਗੱਲ ਸਮਝ ਸਕੋ। ਦੋਸਤੋ, ਜਿਹੜੀ ਦੇਸੀ ਪੋਲਟਰੀ ਫਾਰਮਿੰਗ ਦੀ ਗੱਲ ਕਰਦੇ ਆ, ਇਹਦੀ ਕੋਈ ਫਿਕਸ ਮਾਰਕੀਟਿੰਗ ਨਹੀਂ ਹੈਗੀ। ਹਾਂ, ਰੇਟ ਬਹੁਤ ਵਧੀਆ ਹੈਗਾ, ਪਰ ਇੱਦਾਂ ਦੀ ਮਾਰਕੀਟਿੰਗ ਨਹੀਂ ਹੈਗੀ ਵੀ ਆਪਾਂ ਕਿਤੇ ਵੀ ਜਾਵਾਂਗੇ ਤੇ ਸੇਲ ਕਰ ਦਾਂਗੇ। ਜਿਹੜੀ ਦੇਸੀ ਪੋਲਟਰੀ ਫਾਰਮਿੰਗ ਦਾ ਜਿਹੜੇ ਵੀਰ ਕੰਮ ਕਰਦੇ ਨੇ, ਖਾਸ ਕਰਕੇ ਅੰਡੇ ਪਰਪਸ ਤੇ ਜਿਹੜੇ ਵੀਰ ਕੰਮ ਕਰਦੇ ਨੇਗੇ, ਉਹਨਾਂ ਲਈ ਇਹ ਬਹੁਤ ਵੱਡਾ ਚੈਲੰਜ ਹੋ ਜਾਂਦਾ ਗਾ ਕਿ ਮੁਰਗ ਬੱਚਾ ਪਾਲ ਲਿਆ ਵਧੀਆ ਢੰਗ ਨਾਲ, ਠੀਕ ਹੈ ਨਾ, ਮੁਰਗੀ ਅੰਡੇ ਤੇ ਆ ਗਈ, ਪਰ ਜਿਹੜਾ ਆਂਡਾ ਉਹ ਕਿੱਥੇ ਸੇਲ ਕਰੀਏ? ਬਹੁਤ ਵੀਰਾਂ ਦੇ ਸਵਾਲ ਨੇ। ਹੁਣ ਮੈਂ ਤੁਹਾਨੂੰ ਦੋ ਤਿੰਨ ਜਿਹੜੇ ਟਿਪਸ ਦਊਂਗਾ, ਇਹ ਟਿਪਸ ਧਿਆਨ ਨਾਲ ਸੁਣਿਓ। ਦੂਜਾ ਤੇ ਚੌਥਾ ਤਾਂ ਬਹੁਤ ਹੀ ਗੌਰ ਨਾਲ ਸੁਣਨ ਵਾਲਾ ਗਾ। ਸੋ ਆਪਾਂ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਤੁਸੀਂ ਕੀ ਕਰਨਾ, ਹੁਣ ਤੋਂ ਸਟਾਰਟ ਕਰ ਲਓ ਇਹ ਕੰਮ। ਸਭ ਤੋਂ ਪਹਿਲਾਂ ਤੁਸੀਂ ਨੇ ਇੱਕ ਇੰਸਟਾਗ੍ਰਾਮ ਤੇ ਆਪਣਾ ਪੇਜ ਬਣਾਉਣਾ ਗਾ। ਚਾਹੇ ਤੁਸੀਂ ਛੋਟਾ ਕੋਈ ਕੰਮ ਕਰ ਰਹੇ ਹੋ, ਦਸ ਵੀਹ ਮੁਰਗੀਆਂ ਤੋਂ ਕਰ ਰਹੇ ਹੋ, ਚਾਹੇ ਤੁਸੀਂ ਸੌ, ਦੋ ਸੌ ਜਾਂ ਹਜ਼ਾਰ ਤੋਂ ਕੰਮ ਸਟਾਰਟ ਕਰ ਰਹੇ ਹੋ। ਆਪਾਂ ਇਹ ਗੱਲ ਕਰਦੇ ਹਾਂ ਨਵੇਂ ਵੀਰਾਂ ਲਈ, ਜਿਹੜੇ ਨਵੇਂ ਵੀਰ ਪੋਲਟਰੀ ਫਾਰਮਿੰਗ 'ਚ ਆਏ ਨੇ। ਸੋ ਜਿਹੜੇ ਵੀਰ ਪਹਿਲਾਂ ਕੰਮ ਕਰਦੇ ਨੇ, ਉਹਨਾਂ ਦੀ ਆਲਰੇਡੀ ਜਿਹੜੀ ਮਾਰਕੀਟ ਬਣੀ ਹੋਈ ਹੈਗੀ, ਨੌਲੇਜ ਆਈ ਹੋਈ ਹੈ, ਉਹਨਾਂ ਨੂੰ ਪਤਾ ਹੁੰਦਾ ਕਿ ਕਿੱਥੇ ਸੇਲ ਕਰਨੇ ਆ। ਹੁਣ ਆਪਾਂ ਨਵੇਂ ਵੀਰਾਂ ਦੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਦੋਸਤੋ ਇੰਸਟਾਗ੍ਰਾਮ ਤੇ ਇੱਕ ਆਪਣਾ ਪੇਜ ਬਣਾਓ, ਆਈਡੀ ਬਣਾਓ ਤੇ ਉਹ 'ਤੇ ਤੁਸੀਂ ਦੱਸੋ ਕਿ ਆਪਣੇ ਇੱਦਾਂ ਮੁਰਗੇ ਰੱਖੇ ਹੋਏ ਨੇ ਤੇ ਸਰਦੀਆਂ 'ਚ ਆਪਾਂ ਅੰਡਾ ਸੇਲ ਕਰਿਆ ਕਰਾਂਗੇ, ਕਿ ਇਹ ਰੇਟ ਹੋਊਗਾ ਆਪਾਂ ਆਂਡੇ ਦਾ, ਸੋ ਆਂਡੇ ਆਪਾਂ ਤੋਂ ਖਰੀਦ ਸਕਦੇ ਹੋਗੇ। ਜਦੋਂ ਆਪਾਂ ਸੋਸ਼ਲ ਮੀਡੀਆ ਤੇ ਇਹਦੀ ਐਡਵਰਟਾਈਜ਼ਮੈਂਟ ਕਰਾਂਗੇ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਆਪਾਂ ਨੂੰ ਭਰਵਾਂ ਹੁੰਗਾਰਾ ਮਿਲੂਗਾ। ਸੋ ਪਹਿਲਾਂ ਤੁਸੀਂ ਸਭ ਤੋਂ ਪਹਿਲਾਂ ਜਿਹੜਾ ਇੰਸਟਾਗ੍ਰਾਮ, YouTube, WhatsApp ਤੇ ਇਹ ਤੁਸੀਂ ਨੇ ਸ਼ੇਅਰ ਕਰਨਾ।
ਹੁਣ ਦੂਜੇ ਨੰਬਰ ਤੇ ਆ ਗਿਆ, ਤੁਸੀਂ ਫਲੈਕਸਾਂ ਪਾ ਸਕਦੇ ਹੋ। ਇਹ 'ਚ ਦੋਸਤੋ, ਜੇ ਤੁਸੀਂ ਪੋਲਟਰੀ ਫਾਰਮਿੰਗ 'ਚ ਆਉਂਦੇ ਹੋ ਤਾਂ ਬਹੁਤ ਸਾਰੇ ਲੋਕਾਂ ਦੇ ਤਾਨੇ ਮਿਹਣੇ ਵੀ ਆਪਾਂ ਨੂੰ ਝੱਲਣੇ ਪੈਂਦੇ ਨੇ। ਉਹ ਕਿਹੜੇ ਤਾਨੇ ਮਿਹਣੇ ਹੁੰਦੇ ਨੇ ਕਿ ਤੁਸੀਂ ਮੁਰਗੀਆਂ ਰੱਖ ਲਈਆਂ, ਤੁਹਾਡੇ ਹੁਣ ਜਵਾਕ ਮੁਰਗੇ ਰੱਖਣ ਲੱਗ ਗਏ, ਹੈਂ, ਇਹ ਤਾਂ ਐਂ ਕੰਮ ਆ, ਜੇ ਆ ਵੋ ਆ, ਬਹੁਤ ਸਾਰੀਆਂ ਗੱਲਾਂ। ਸੋ ਕਿਸੇ ਵੀ ਵੀਰ ਨੇ ਸ਼ਰਮ ਨਹੀਂ ਕਰਨੀ ਕੰਮ 'ਚ, ਆਪਣਾ ਕੰਮ ਆ, ਆਪਣਾ ਬਿਜ਼ਨਸ ਆ, ਸੋ ਆਪਾਂ ਕਰੋ। ਤੁਸੀਂ ਫਲੈਕਸਾਂ ਪਾ ਲਓ, ਪੋਸਟਰਸ ਪਾ ਲਓ, ਤਾਂ ਤੁਸੀਂ ਜਿੰਮਾਂ ਮੂਹਰੇ ਜਾਓ। ਜਿੰਮਾਂ ਹੁੰਦੀਆਂ ਨੇ ਨਾ ਜਿਹੜੀਆਂ, ਮੁੰਡੇ ਜਿੰਮ ਲਾਉਂਦੇ ਨੇ, ਉਹਨਾਂ ਨੂੰ ਜਿਹੜਾ ਦੇਸੀ ਆਂਡੇ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਆ। ਉਹ ਅਸਲ ਮੇ ਸੱਚਾਈ ਵੀ ਜਾਣਦੇ ਨੇ ਕਿ ਦੇਸੀ ਆਂਡੇ ਦੀ ਜਿਹੜੀ ਵੈਲਿਊ ਕੀ ਹੈਗੀ। ਆਪਾਂ ਨੂੰ ਪ੍ਰੋਟੀਨ, ਕੈਲਸ਼ੀਅਮ, ਵਿਟਾਮਿਨ ਜਿਹੜੇ ਦੇਸੀ ਆਂਡੇ ਤੋਂ ਮਿਲ ਸਕਦੇ ਨੇ, ਉਹ ਫਾਰਮੀ ਆਂਡੇ ਤੋਂ ਆਪਾਂ ਨੂੰ ਨਹੀਂ ਮਿਲ ਸਕਦੇ। ਸੋ ਤੁਸੀਂ ਲਾਗੇ ਤਾਗੇ ਦੇ ਪਿੰਡਾਂ ਦੀਆਂ ਜਿਹੜੀਆਂ ਸ਼ਹਿਰਾਂ 'ਚ ਜਿਹੜੀਆਂ ਜਿੰਮਾਂ ਨੇ, ਉਹ ਜਿੰਮਾਂ 'ਚ ਜਾ ਕੇ ਮੁੰਡਿਆਂ ਨੂੰ ਦੱਸੋ, ਨੌਜਵਾਨਾਂ ਨੂੰ ਦੱਸੋ, WhatsApp 'ਤੇ ਤੁਸੀਂ ਗਰੁੱਪ ਬਣਾਓ। ਪਹਿਲਾਂ ਇਹ ਮਾਰਕੀਟ ਤੁਸੀਂ ਨੇ ਪਹਿਲਾਂ ਤੋਂ ਹੀ ਤਿਆਰ ਕਰਨੀ ਆ, ਤਾਂ ਮੈਂ ਵੀਡੀਓ ਇਸ ਟਾਈਮ ਲੈ ਕੇ ਆਇਆਗਾ ਤੁਹਾਡੇ ਲਈ, ਤਾਂ ਕਿ ਤੁਸੀਂ ਹੁਣੇ ਤੋਂ ਜਿਹੜੀ ਇਹਦੀ ਮਾਰਕੀਟਿੰਗ ਸਟਾਰਟ ਕਰ ਸਕੋ, ਆਪਣੇ ਗਾਹਕ ਹੁਣੇ ਤੋਂ ਬਣਾ ਸਕੋ। ਫਿਰ ਜਾ ਕੇ ਜਿਹੜਾ ਸਰਦੀਆਂ 'ਚ ਤੁਹਾਡਾ ਅੰਡਾ ਬਹੁਤ ਵਧੀਆ ਰੇਟ 'ਤੇ ਜਿਹੜਾ ਸੇਲ ਹੋ ਸਕਦਾ ਗਾ। ਤੁਸੀਂ ਸਾਰੇ ਜਿੰਮ ਵਾਲੇ ਮੁੰਡਿਆਂ ਨੂੰ ਦੱਸਣਾ ਕਿ ਆਪਣੇ ਕੋਲ ਮੁਰਗੇ ਨੇ, ਆਪਾਂ ਰੇਟ 'ਤੇ ਅੰਡੇ ਦੇਵਾਂਗੇ। ਉਹਨਾਂ ਦੇ ਕਨੈਕਟ ਨੰਬਰ ਆਪਣੇ ਨਾਲ ਆਪਣੇ ਫੋਨ 'ਚ ਐਡ ਕਰੋ ਜਾਂ ਫਿਰ ਗਰੁੱਪ ਬਣਾ ਲਓ, ਫਲੈਕਸਾਂ ਲਾਓ ਜਿੰਮਾਂ ਮੂਹਰੇ ਜਾ ਕੇ ਕਿ ਆਪਣੇ ਕੋਲ ਅੰਡਾ ਅਵੇਲੇਬਲ ਹੁੰਦਾ ਗਾ, ਤੁਸੀਂ ਆਪਾਂ ਤੋਂ ਅੰਡਾ ਖਰੀਦ ਸਕਦੇ ਹੋ। WhatsApp status ਜ਼ਿਆਦਾ ਤੋਂ ਜ਼ਿਆਦਾ ਲਾਓ। ਕਈ ਵੀਰ ਸੰਗ ਜਾਂਦੇ ਨੇ ਕਿ ਆਪਾਂ WhatsApp status ਕੀ ਲਾਵਾਂ, ਪਰ ਲਾਓ ਵੀਰੇ। ਜਦੋਂ ਆਪਾਂ ਨੇ ਆਪਦਾ ਪ੍ਰੋਡਕਟ, ਆਪਣਾ ਮਾਲ ਆਪਾਂ ਨੇ ਸੇਲ ਕਰਨਾ ਹੋਵੇ ਤਾਂ ਸਾਰਾ ਕੁਛ ਹੀ ਕਰਨਾ ਪੈਂਦਾ ਗਾ। ਸੋ ਇਹ ਤਾਂ ਦੋ ਤਿੰਨ ਗੱਲਾਂ ਹੋ ਗਈਆਂ ਜਿਹੜੀਆਂ ਆਪਾਂ ਤੁਹਾਨੂੰ ਦੱਸੀਆਂ ਨੇ। ਹੁਣ ਆਪਾਂ ਗੱਲਬਾਤ ਕਰਦੇ ਹਾਂ ਆਂਡੇ ਦੇ ਰੇਟ ਦੀ ਕਿ ਕਿਹੜੇ ਸਮੇਂ ਆਂਡੇ ਦਾ ਰੇਟ ਕੀ ਹੁੰਦਾ ਗਾ। ਵੈਸੇ ਤਾਂ ਆਪਣੇ ਆਪਣੇ ਏਰੀਏ ਦਾ ਹਿਸਾਬ ਹੁੰਦਾ ਗਾ ਕਿ ਜਿਹੜੇ ਏਰੀਏ 'ਚ ਮੁਰਗੀਆਂ ਦੀ ਗਿਣਤੀ ਘੱਟ ਹੁੰਦੀ ਆ, ਉੱਥੇ ਆਂਡੇ ਦਾ ਰੇਟ ਜ਼ਿਆਦਾ ਹੁੰਦਾ। ਜਿੱਥੇ ਮੁਰਗੀਆਂ ਜ਼ਿਆਦਾ ਹੁੰਦੀਆਂ ਨੇ, ਉੱਥੇ ਆਂਡੇ ਦਾ ਰੇਟ ਥੋੜ੍ਹਾ ਬਹੁਤਾ ਘੱਟ ਜਾਂਦਾ। ਮਤਲਬ ਕਿ ਜਿੱਥੇ ਪ੍ਰੋਡਕਸ਼ਨ ਆਂਡੇ ਦੀ ਜ਼ਿਆਦਾ ਹੋਊਗੀ, ਉੱਥੇ ਉਹਦਾ ਰੇਟ ਠੀਕ ਠਾਕ ਹੋਊਗਾ ਜਾਂ ਘੱਟ ਹੋਊਗਾ। ਜਿੱਥੇ ਮੁਰਗੀਆਂ ਜ਼ਿਆਦਾ ਨੇ, ਉੱਥੇ ਜਿਹੜਾ ਰੇਟ ਜ਼ਿਆਦਾ ਹੋਊਗਾ। ਸੋ ਤੁਸੀਂ ਜਿਹੜਾ ਆਂਡੇ ਦਾ ਰੇਟ ਰੱਖਣਾ ਦੋਸਤੋ, ਗੂੜ੍ਹੀਆਂ ਸਰਦੀਆਂ 'ਚ ਇਹ ਵੀਹ ਰੁਪਏ ਤੱਕ ਵੀ ਆਂਡਾ ਚਲਿਆ ਜਾਂਦਾ ਗਾ, ਪੰਦਰਾਂ ਰੁਪਏ ਤਾਂ ਹੱਸ ਕੇ ਲੈ ਕੇ ਜਾਂਦਾ ਅਗਲਾ, ਠੀਕ ਹੈ ਜੀ। ਤੇ ਤੁਸੀਂ ਮੇਰਾ ਕਹਿਣ ਤੋਂ ਮਤਲਬ ਕਿ ਗਰਮੀ ਜਿਹੜਾ ਸਰਦੀਆਂ 'ਚ ਆਂਡੇ ਦਾ ਰੇਟ ਪੰਦਰਾਂ ਰੁਪਏ ਤੋਂ ਲੈ ਕੇ ਵੀਹ ਰੁਪਏ ਤੱਕ ਆਸਾਨੀ ਨਾਲ ਤੁਸੀਂ ਵੇਚ ਸਕਦੇ ਹੋ। ਰੇਟ ਵਧੀਆ ਵੇਚੋ, ਕਿਉਂਕਿ ਆਪਣੀ ਚੀਜ਼ ਔਰਗੈਨਿਕ ਆ, ਚੀਜ਼ ਸ਼ੁੱਧ ਹੈਗੀ। ਜੇ ਆਪਾਂ ਵਧੀਆ ਚੀਜ਼ ਅਗਲੇ ਨੂੰ ਦੇ ਰਹੇ ਹਾਂ ਤਾਂ ਉਹ ਤੋਂ ਜਿਹੜਾ ਰੇਟ ਵੀ ਵਧੀਆ ਲਓ। ਹਾਂ, ਮੇਰੇ ਕਹਿਣ ਦਾ ਮਤਲਬ ਇਹ ਆ ਕਿ ਇੰਨਾ ਕੁ ਵਧੀਆ ਲੈ ਲਓ ਕਿ ਆਪਾਂ ਨੂੰ ਦੋ ਰੁਪਏ ਬਚ ਜਾਣ। ਇਹ ਵੀ ਨਾ ਹੋਵੇ ਕਿ ਆਪਾਂ ਆਂਡੇ ਦਾ ਰੇਟ ਅਗਲੇ ਨੂੰ ਇੰਨਾ ਦੱਸ ਦਈਏ ਕਿ ਉਹ ਰੇਟ ਸੁਣ ਕੇ ਭੱਜ ਜਾਵੇ।
ਗਾਹਕ ਵੀ ਬਣਾਉਣੇ ਜ਼ਰੂਰੀ ਨੇ ਆਪਾਂ ਨੂੰ ਤੇ ਜਿਹੜਾ ਰੇਟ ਵੀ ਆਪਾਂ ਵਾਜਬ ਜਿਹਾ ਲੈਣਾ ਗਾ। ਸੋ ਇੱਦਾਂ ਤੁਸੀਂ ਜਿਹੜਾ ਰੇਟ ਫਿਕਸ ਕਰ ਸਕਦੇ ਹੋ। ਹੁਣ ਆਪਾਂ ਗਰਮੀਆਂ 'ਚ ਤੁਸੀਂ ਰੇਟ ਕੀ ਅੰਡੇ ਦਾ ਲੈ ਸਕਦੇ ਹੋ? ਦੋਸਤੋ, ਹੁਣ ਜਿੰਨੇ ਕੁ ਆਪਣੇ ਘਰੇ ਅੰਡੇ ਹੁੰਦੇ ਨੇਗੇ, ਆਪਾਂ ਜਿਹੜਾ ਰੇਟ ਲੈਂਦੇ ਆਗੇ ਉਹ ਰੇਟ ਹੈਗਾ ਦਸ ਰੁਪਏ। ਦਸ ਰੁਪਏ ਨੂੰ ਹੱਸ ਕੇ ਅੰਡਾ ਵਿਕ ਰਿਹਾ। ਸੋ ਤੁਸੀਂ ਵੀ ਜਦੋਂ ਗਰਮੀਆਂ ਆਉਂਦੀਆਂ ਨੇ ਤਾਂ ਗਰਮੀਆਂ ਸਟਾਰਟ ਹੋਣ ਤੋਂ ਪਹਿਲਾਂ ਹੀ ਜਿਹੜਾ ਕਸਟਮਰ ਆਪਣੇ ਕੋਲ ਅੰਡਾ ਖਰੀਦਣ ਆਉਂਦੇ ਨੇ, ਤੁਸੀਂ ਉਹਨਾਂ ਨੂੰ ਪਹਿਲਾਂ ਹੀ ਦੱਸ ਸਕਦੇ ਹੋਗੇ ਕਿ ਜਿਹੜੀਆਂ ਆਪਾਂ ਜਿਹੜਾ ਹੁਣ ਅੰਡੇ ਦਾ ਰੇਟ ਆ ਉਹ ਹੁਣ ਘਟਾਵਾਂਗੇ, ਸੋ ਤੁਸੀਂ ਸਾਥੋਂ ਅੰਡੇ ਜਿਹੜੇ ਲੈਂਦੇ ਰਹੋ। ਸੋ ਇਸ ਤਰ੍ਹਾਂ ਦੋਸਤੋ ਤੁਸੀਂ ਜਿਹੜੀਆਂ ਇਹ ਗੱਲਾਂ ਦਾ ਧਿਆਨ ਰੱਖ ਕੇ ਆਪਣੀ ਮਾਰਕੀਟ ਆਪਾਂ ਨੂੰ ਖੁਦ ਤਿਆਰ ਕਰਨੀ ਪਊਗੀ। ਪਰ ਜਦੋਂ ਆਪਣੀ ਇੱਕ ਵਾਰੀ ਮਾਰਕੀਟ ਸੈੱਟ ਹੋ ਗਈ, ਆਪਾਂ ਨੂੰ ਡੀਲਿੰਗ ਕਰਨੀ ਵਧੀਆ ਆ ਗਈ, ਲੋਕ ਆਪਣੇ ਨਾਲ ਜੁੜ ਗਏ, ਫਿਰ ਬਹੁਤ ਵਧੀਆ ਆਪਾਂ ਨੂੰ ਅੱਗੇ ਜਾ ਕੇ ਇਸ ਕੰਮ 'ਚ ਜਿਹੜਾ ਮੁਨਾਫਾ ਵੀ ਬਹੁਤ ਵਧੀਆ ਹੁੰਦਾ ਗਾ। ਸੋ ਇੱਕ ਦੋ ਸਾਲ ਆਪਾਂ ਨੂੰ ਮਿਹਨਤ ਜ਼ਰੂਰ ਕਰਨੀ ਪਊਗੀ, ਪਰ ਫਿਰ ਜਿਹੜਾ ਅੰਡਾ ਆਪਣਾ ਬਹੁਤ ਜ਼ਿਆਦਾ ਵਧੀਆ ਸੇਲ ਹੋ ਜਾਇਆ ਕਰੂਗਾ। ਸੋ ਇੱਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਆਪਣੀ ਵੀਡੀਓ ਕਿਵੇਂ ਲੱਗੀ। ਸੋ ਸ਼ੇਅਰ ਵੀ ਕਰਿਆ ਕਰੋ ਦੋਸਤਾਂ 'ਚ, ਤਾਂ ਜੋ ਆਪਾਂ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਬਣਾ ਸਕੀਏ। ਸੋ ਜੇਕਰ ਕਿਸੇ ਵੀ ਵੀਰ ਨੂੰ ਕਿਸੇ ਵਿਸ਼ੇ ਤੇ ਵੀਡੀਓ ਚਾਹੀਦੀ ਹੁੰਦੀ ਆ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਆਪਾਂ ਤੋਂ ਕਿਸੇ ਵੀ ਵਿਸ਼ੇ ਤੇ ਵੀਡੀਓ ਬਣਵਾ ਸਕਦੇ ਹੋ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।